ਸੰਗਰੂਰ ਦੇ ਭਵਾਨੀਗੜ੍ਹ ਨੇੜੇ ਇੱਕ ਭਿਆਨਕ ਹਾਦਸਾ ਵਾਪਰਿਆ। ਸ਼ਾਮ ਦੇ ਟਾਈਮ ਰੋਡ PRTC ਦੀ ਜਿਹੜੀ ਬੱਸ ਹੈ ਉਹ ਹਾਦਸਾਗ੍ਰਸਤ ਹੋਈ ਹੈ, ਜਿਸ ਦੇ ਵਿੱਚ ਤਕਰੀਬਨ ਕਹਿ ਸਕਦੇ ਹਾਂ ਕਿ ਸਾਰੀਆਂ ਸਵਾਰੀਆਂ ਫੱਟੜ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ 20 ਤੋਂ 25 ਜਿਹੜੇ ਸੀਰੀਅਸ ਹੋਏ ਨੇ, ਜਿਨ੍ਹਾਂ ਦੀਆਂ ਲੱਤਾਂ ਤੇ ਬਾਹਾਂ ਤੇ ਤੇ ਫੇਸ ਤੇ ਜਿਹੜੇ ਵੱਡੀਆਂ ਸੱਟਾਂ ਲੱਗੀਆਂ ਨੇ। ਤੇ ਹਾਦਸਾ ਇਸ ਤਰ੍ਹਾਂ ਭਿਆਨਕ ਸੀ ਕਿ ਇੱਕ ਗੱਡੀ ਨੂੰ ਬਚਾਉਂਦੇ ਬਚਾਉਂਦੇ ਡਰਾਈਵਰ ਨੇ ਸਾਰਿਆਂ ਦੀ ਬਚਤ ਕਰਦੇ ਹੋਏ ਸਾਈਡ ਤੇ ਗੱਡੀ ਲਾਤੀ ਆ, ਪਰ ਜਿਹਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤੁਸੀਂ ਦੇਖੋਗੇ ਜਿਹੜੀਆਂ ਤਸਵੀਰਾਂ ਨੇ ਇਹ ਭਵਾਨੀਗੜ੍ਹ ਦੇ ਨੇੜੇ ਪਿੰਡ ਬਾਲ ਦੇ ਨੇੜੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਇੱਕ ਵੱਡਾ ਹਾਦਸਾ ਹੋਣ ਤੋਂ ਟਲਿਆ, ਜਿਹਦੇ ਵਿੱਚ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ। ਸੱਟਾਂ ਸੀਰੀਅਸ ਲੱਗੀਆਂ ਨੇ, ਪਰ ਜਿਹੜੇ ਪੁਲਿਸ ਫੋਰਸ ਇੱਥੇ ਪਹੁੰਚੀ ਹੋਈ ਹੈ, ਜਿਨ੍ਹਾਂ ਦੀ ਮਦਦ ਦੇ ਨਾਲ ਵੱਡਾ ਬਚਾਅ ਹੋ ਸਕਿਆ। ਅਸੀਂ ਗੱਲ ਕਰਦੇ ਹਾਂ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਸੀਗੇ, ਕਿ ਮਤਲਬ ਕਿਵੇਂ ਕਿੰਨੇ ਕੁ ਬੰਦੇ ਨੇ ਜਿਹੜੇ ਮਰੀਜ਼ ਸੀਰੀਅਸ ਹੋਏ ਆ?
ਸਰ, ਅਸੀਂ 16 ਬੰਦਿਆਂ ਨੂੰ ਇੱਥੋਂ ਲੈ ਕੇ ਜਾ ਕੇ ਦਾਖਲ ਕਰਾਤਾ civil hospital Sangrur sir, sorry Bhawanigarh sir.
ਹੂੰ
ਤੇ ਸਾਰੇ ਕਿਸੇ ਦੀਆਂ ਲੱਤਾਂ ਦੇ ਸੱਟਾਂ ਲੱਗੀਆਂ ਨੇ, ਕਿਸੇ ਦੇ ਸਿਰ 'ਚ ਲੱਗੀ ਹੈ, ਜਾਨੀ ਨੁਕਸਾਨ ਨਹੀਂ ਕੋਈ ਹੋਇਆ ਜੀ।
ਜੇ ਗੱਲ ਕੀਤੀ ਜਾਵੇ ਤਕਰੀਬਨ ਇਹਦੇ ਵਿੱਚ 50 ਤੋਂ 55 ਸਵਾਰੀਆਂ ਹੁੰਦੀਆਂ ਨੇ, ਥੋੜੀਆਂ ਮੋਟੀਆਂ ਸੱਟਾਂ ਲੱਗੀਆਂ ਨੇ, ਜਿਹੜੇ ਸੀਰੀਅਸ ਨੇ ਉਹ ਕਿੰਨੇ ਕੁ ਨੇ?
ਸਰ, ਡਾਕਟਰ ਸਾਹਿਬ ਜਿਹੜੇ ਸੀਰੀਅਸ ਨੇ ਉਹਨਾਂ ਨੂੰ ਰੈਫਰ ਕਰ ਰਹੇ ਨੇ, ਬਾਕੀ ਤਕਰੀਬਨ ਇੱਥੇ ਹਸਪੀਟਲ 'ਚ ਹੀ ਨੇ ਸਰ, ਡਾਕਟਰ ਸਾਹਿਬ ਇਲਾਜ ਕਰ ਰਹੇ ਨੇ ਜੀ।
ਜੇ ਗੱਲ ਡਰਾਈਵਰ ਅੱਗੇ ਸੀਗਾ, ਡਰਾਈਵਰ ਤੇ ਕਿੰਨੀਆਂ ਕੁ ਸੱਟਾਂ ਲੱਗੀਆਂ ਤੁਸੀਂ ਦੇਖ?
ਡਰਾਈਵਰ ਦੇ ਸਿਰ 'ਚ ਸੱਟਾਂ ਨੇ, ਕੰਡਕਟਰ ਦੇ ਵੀ ਸਿਰ 'ਚ ਨੇ, ਜ਼ਿਆਦਾਤਰ ਮਰੀਜ਼ ਆਪਣੇ ਸਿਰ 'ਚ ਸੱਟਾਂ ਨੇ ਸਰ ਜ਼ਿਆਦਾ।
ਜਦੋਂ ਤੁਸੀਂ ਇੱਥੇ ਪਹੁੰਚੇ ਮਤਲਬ ਕਿ ਕਿੱਦਾਂ ਦਾ ਸੀਗਾ, ਮਤਲਬ ਕਿ ਬੱਸ ਦੇ ਸੀਸੇ ਵੀ ਭੰਨਣੇ ਪਏ ਹੋਣੇ ਤੁਹਾਨੂੰ, ਕਾਫੀ ਜਦੋਜਹਿਦ ਕਰਨੀ ਪੈਣੀ?
ਸਵਾਰੀਆਂ ਅੰਦਰ ਸਰ ਤੜਫ ਰਹੀਆਂ ਸੀਗੀਆਂ, ਕੋਈ ਨਾ ਹੋਣ ਕਰਕੇ ਸ਼ੀਸ਼ੇ ਵੀ ਨਹੀਂ ਟੁੱਟ ਰਹੇ ਸੀਗੇ। ਇੱਕ ਗਰਮੀ ਹੋਣ ਕਰਕੇ ਅੰਦਰ ਹਵਾ ਨਾ ਜਾਣ ਕਰਕੇ ਸਵਾਰੀਆਂ ਬਹੁਤ ਔਖੀਆਂ ਸੀਗੀਆਂ ਜੀ। ਫਿਰ ਵੀ ਪਬਲਿਕ ਦੇ ਸਹਿਯੋਗ ਨਾਲ ਤੇ ਸਾਥੀ ਮੁਲਾਜ਼ਮਾਂ ਦੀ ਮਦਦ ਨਾਲ ਹਰ ਸੰਭਵ ਕੋਸ਼ਿਸ਼ ਕੀਤੀ ਹੈ ਸਰ।
ਅਸੀਂ ਮਗਰ ਗੱਡੀ ਜਾ ਰਹੇ ਤੇ ਜਦੋਂ ਅਸੀਂ ਦੇਖਿਆ ਵੀ ਬੱਸ ਉਲਟ ਗਈ, ਪਲਟ ਗਈ ਬੱਸ, ਅਸੀਂ ਗੱਡੀ ਖੜਾ ਲਈ। ਫਿਰ ਉੱਥੇ ਲਵੇ ਹੋਟਲ ਆ, ਹਣੀ ਹੋਟਲ, ਉੱਥੋਂ ਵੀ ਮੁੰਡੇ ਆ ਗਏ, ਗਰਨ ਗਰਨ ਸੀਸੇ ਭੰਨ ਕੇ ਕੱਢੇ ਫਿਰ ਵਿੱਚੋਂ ਸਵਾਰੀਆਂ। ਬਹੁਤ ਹਾਏ ਕਰ ਕਰ ਹਾਏ ਕਰ ਹੋਣਗੇ 10-15 ਘੱਟੋ ਘੱਟ ਫੱਟੜ।
ਕਿੰਨੇ ਕੁ ਬੰਦੇ ਫੱਟੜ ਹੋਏ ਨੇ? ਤੇ ਨਾਲ ਕਹਿੰਦੇ ਸਾਰੇ ਬੰਦੇ ਪਟਿਆਲੇ ਨੂੰ ਰੈਫਰ ਕੀਤੇ, 10-15 ਬੰਦੇ ਤਾਂ ਇੱਥੇ ਆ ਚੁੱਕੇ ਆ।
ਉਹ ਪਟਿਆਲੇ ਨੂੰ, ਹਾਂ, ਪਟਿਆਲੇ ਨੂੰ ਵੀ ਕਰਤੇ ਪੰਜ ਚਾਰ ਉੱਥੇ ਰੈਫਰ।
ਅੱਛਾ,
ਹਾਂ, ਘੱਟੋ ਘੱਟ ਹੁਣ 15-20 ਬੰਦੇ ਹੋਣਗੇ ਜਿਹੜੇ ਫੱਟੜ ਨੇ।
ਬਿਲਕੁਲ ਪਲਟ ਚੁੱਕੀ ਹੈ ਬੱਸ?
ਨਹੀਂ, ਟੇਢੀ ਹੋ ਗਈ ਆ ਬੱਸ।
ਓਕੇ,
ਹਾਂ, ਪਲਟੀ ਨਹੀਂ ਪੂਰੀ, ਟੇਢੀ ਹੈ।
ਠੀਕ ਹੈ।
ਉਹ ਇੱਕ ਲਾਤ ਭੱਜੀ ਹੋਈ ਸੀ ਨਾ ਬੱਸ, ਇੱਕ ਲਾਤ ਜਦੋਂ ਵੱਜੀ ਸੀਟਾਂ ਇਕੱਠੀਆਂ ਕਰਤੀਆਂ, ਹੋਰ ਵਿੱਚੋਂ ਖਿੱਚ ਖਿੱਚ ਕੇ ਕੱਢੇ ਨੇ ਬੰਦੇ।
ਬਹੁਤ ਨੌਜਵਾਨ ਤੇ ਖੜੇ ਤੇ ਹੋਟਲ ਕਰਕੇ ਬਚਤ ਹੋ ਗਈ। ਹੋਟਲ ਦੇ ਦੂਜੇ ਪਾਸੇ ਲੱਗੀ ਦੀ ਜਾ ਕੇ, ਉਹ ਹੋਟਲ ਕਰਕੇ ਨੌਜਵਾਨ ਆ ਗਏ, ਉਹਨਾਂ ਨੇ ਨੌਜਵਾਨਾਂ ਨੇ ਸੀਸੇ ਭੰਨ ਭੰਨ ਕੇ ਕੱਢੇ ਜਬ ਖਿੱਚ ਖਿੱਚ ਕੇ ਵਿੱਚੋਂ। ਹਾਂਜੀ, ਬਹੁਤ।
ਸਰ, ਐਂ ਸੀ, ਇੱਕ ਬੱਸ ਪਲਟੀ ਹੈ ਕੋਈ ਹਨੀ ਢਾਬੇ ਕੋਲੇ ਉਰੇ। ਮੈਨੂੰ ਇਮੀਡੀਏਟਲੀ ਤੇ ਸਾਡੇ ਕੋਲੇ 21 ਪੇਸ਼ੈਂਟ ਆਏ ਨੇ ਉਰੇ ਤੇ 21 ਪੇਸ਼ੈਂਟਾਂ ਚੋਂ ਦੋ ਤਿੰਨ ਪੇਸ਼ੈਂਟ ਸੀਰੀਅਸ ਸੀਗੇ ਤੇ ਕਾਫੀ ਜ਼ਿਆਦਾ ਸੀਰੀਅਸ ਸੀਗੇ ਮਤਲਬ, ਤੇ ਬਾਕੀ ਪੇਸ਼ੈਂਟ ਠੀਕ ਸੀਗੇ। ਫ੍ਰੈਕਚਰ ਫਰੂਕਚਰ ਤਾਂ ਕਾਫੀ ਜਣਿਆਂ ਦੇ ਨੇ, ਮਤਲਬ 19 ਅਸੀਂ ਨੇ ਰੈਫਰ ਕੀਤੇ ਨੇ, ਦੋ ਡਿਸਚਾਰਜ ਕੀਤੇ ਨੇ ਹਜੇ ਤੱਕ। ਬਾਕੀ ਕੰਡੀਸ਼ਨ ਉਹ ਤੋਂ ਬਾਅਦ ਚ ਰਜਿੰਦਰਾ ਭੇਜ ਕੇ ਉਹਨਾਂ ਨੂੰ ਦੇਖਦੇ ਆ। ਅਸੀਂ ਫਸਟ ਏਡ ਵਗੈਰਾ ਸਾਰੀ, ਸਪਲਿੰਟਿੰਗ ਵਗੈਰਾ ਸਭ ਕੁਝ ਕਰਤੀ, ਸਭ ਦੇ ਡ੍ਰਿਪ ਵਗੈਰਾ ਸਭ ਕੁਝ ਲਾ ਕੇ ਭੇਜਿਆ।
ਸਰ, ਕਿੰਨੇ ਕੁ ਵਜੇ ਮਰੀਜ਼ ਆਉਣੇ ਸ਼ੁਰੂ ਹੋਏ ਤੁਹਾਡੇ ਕੋਲ? ਕਿੰਨੇ ਕੁ ਵਜੇ ਦਾ ਸਮਾਂ?
ਸਰ, ਮੈਨੂੰ ਹੁਣ ਯਾਦ ਨਹੀਂ ਜੀ, ਮੈਨੂੰ ਲੱਗਦਾ ਐਗਜ਼ੈਕਟਲੀ ਤਾਂ ਨਹੀਂ ਮੈਂ ਕੁਝ ਦੱਸ ਸਕਦਾ। ਇੱਕ ਮਿੰਟ ਖੜੋ, ਦੋ ਇੱਕ ਮਿੰਟ ਖੜੋ ਸਰ, ਮੈਨੂੰ 8:52।
ਠੀਕ ਹੈ। ਸਟਾਫ ਹੈ ਜਿਹੜਾ, ਕਿੰਨੀ ਕੁ ਕਮੀ ਹੈ ਇਸ ਹਸਪੀਟਲ ਦੇ?
ਸਰ, ਬਹੁਤ ਜ਼ਿਆਦਾ ਕਮੀ ਹੈ ਜੀ, ਬਹੁਤ ਹੀ ਜ਼ਿਆਦਾ, ਨਿਹਾਇਤ ਹੀ ਜ਼ਿਆਦਾ ਕਮੀ ਹੈ। ਹੁਣ ਅਸੀਂ ਨੇ ਬਜਾਏ ਸਿਸਟਰ, ਮੈਂ ਤਾਂ ਚਲੋ ਇਕੱਲਾ ਹੈਗਾ, ਚਲੋ ਮੈਂ ਤਾਂ ਸ਼ੁਰੂ ਮੈਂ ਐਜ਼ ਅ ਸਰਜਨ ਉਰੇ ਸੀਗਾ ਤੇ ਮੇਰੀ ਡਿਊਟੀ ਲੱਗੀ ਹੋਈ ਸੀ ਤਾਂ ਮੈਨੇਜ ਹੋ ਗਿਆ। ਅਦਰਵਾਈਜ਼ ਉਰੇ ਇੱਕ ਸਿੰਪਲ ਐਮਓ ਵਾਸਤੇ ਮੈਨੇਜ ਕਰਨਾ ਇੰਨੇ ਮਰੀਜ਼ ਬਹੁਤ ਔਖੇ ਨੇ, ਬਹੁਤ ਜ਼ਿਆਦਾ ਔਖੇ ਨੇ। ਦੂਜਾ, ਸਾਡੇ ਕੋਲ ਸਿਸਟਰਾਂ ਵੀ ਵਿਚਾਰੀਆਂ ਘਰੋਂ ਉੱਠ ਕੇ ਆਈਆਂ ਸਪੈਸ਼ਲੀ, ਉਸੇ ਵੇਲੇ ਕਾਲ ਤੇ ਇਮੀਡੀਏਟਲੀ ਸਾਰੀ ਸਿਸਟਰਾਂ ਆ ਗਈਆਂ, ਤਾਂ ਕਰਕੇ ਸਾਰਾ ਇਹ ਇੰਨੀ ਦੇਰ ਚ ਅਸੀਂ ਮੈਨੇਜ ਕਰ ਪਾਏ, ਨਹੀਂ ਅਦਰਵਾਈਜ਼ ਬਹੁਤ ਟਫ ਸੀਗਾ ਜੀ ਸਾਡੇ ਵਾਸਤੇ।
ਜੇਕਰ ਤੁਹਾਡੀ ਰਹਿਸ ਤੇ ਲੋਕਲ ਨਾ ਹੋਵੇ ਤਾਂ ਕਿੰਨਾ ਨੁਕਸਾਨ ਹੋ ਸਕਦਾ? ਕਿਉਂਕਿ ਦਿਨ ਨੇ ਵੀ ਡਿਊਟੀ ਕਰਨੀ ਹੈ ਤੇ ਰਾਤ ਨੂੰ ਸਟਾਫ ਬੜੀ ਕਮੀ ਹੈ, ਰੈਫਰ ਸੈਂਟਰ ਬਣਿਆ ਹੋਇਆ ਇੱਕ ਤਰ੍ਹਾਂ ਦਾ।
ਸਰ, ਹੁਣ ਇਹਦਾ ਤਾਂ ਹੁਣ ਦੇਖੋ ਜੀ ਅਸੀਂ ਕੀ ਕਰ ਸਕਦੇ ਹਾਂ। ਸਰਕਾਰ ਕਹਿ ਰਹੀ ਹੈ ਵੀ ਅਸੀਂ ਰਿਕਰੂਟਮੈਂਟ ਹੋਰ ਕਰਾਂਗੇ। ਬਾਕੀ ਸਰ, ਜਦੋਂ ਆਉਣਗੇ ਉਦੋਂ ਦੇਖਾਂਗੇ ਹੁਣ ਹੋਰ ਤਾਂ।
ਹਸਪਤਾਲ ਦੇ ਜੋ ਹਾਲਾਤ ਨੇ, ਇੱਥੇ ਸਟਾਫ ਨਹੀਂ ਹੈ, ਕੀ ਤੁਸੀਂ ਕਿਸੇ ਮਤਲਬ ਉੱਚ ਅਧਿਕਾਰੀਆਂ ਨੂੰ ਜਾਂ ਕੋਈ ਮਿਨਿਸਟਰੀ ਤੱਕ ਵੀ ਗੱਲ ਪਹੁੰਚਾਈ?
ਸਰ, ਦੇਖੋ, ਸਾਡੇ ਵੱਲੋਂ ਨਹੀਂ ਰੈਗੂਲਰਲੀ ਸਟਾਫ ਦੀ ਡਿਮਾਂਡ ਤਾਂ ਭੇਜੀ ਜਾਂਦੀ ਹੈ। ਰੈਗੂਲਰਲੀ ਡਿਮਾਂਡ ਜਦੋਂ ਮਤਲਬ ਪਹਿਲੇ ਹੀ ਲਿਖ ਕੇ ਭੇਜਿਆ ਜਾਂਦਾ ਹੈ ਵੀ ਇੰਨੀ ਸੈਂਕਸ਼ਨ ਪੋਸਟ ਨੇ ਤੇ ਇੰਨੀ ਉਹ ਐਮਪਟੀ ਖਾਲੀ ਨੇ, ਤੇ ਸਭ ਮਤਲਬ ਇਹ ਤਾਂ ਰੈਗੂਲਰ ਜਾਂਦੀਆਂ ਹੀ ਰਹਿੰਦੀਆਂ ਨੇ। ਮਤਲਬ 6 ਮਹੀਨੇ ਦੇ ਅੰਦਰ, 3 ਮਹੀਨੇ ਦੇ ਅੰਦਰ ਅੰਦਰ ਅਸੀਂ ਇਹ ਭੇਜ ਹੀ ਦਿੰਦੇ ਹਾਂ। ਉਹ ਦਫ਼ਤਰ ਵਾਲਾ ਤੋਂ ਚੱਲੀ ਜਾਂਦੀ ਹੈ ਇਹ ਤਾਂ, ਪਰ ਕੋਈ ਰਿਕਰੂਟਮੈਂਟ ਜਦੋਂ ਹੋਊਗੀ ਉਦੋਂ ਦੇਖਾਂਗੇ sir.
Okay, thank you.
Okay ਜੀ।
ਇਹ ਭਵਾਨੀਗੜ੍ਹ ਦੇ ਨੇੜੇ ਆ ਹਨੀ ਢਾਬਾ ਜੀ। ਇੱਕ ਬੱਸ ਆ ਰਹੀ ਸੀ PRTC ਦੀ, ਆ ਪਿੱਛੇ ਖੜੀ ਆ ਵਾ, ਚੰਡੀਗੜ੍ਹ ਤੋਂ ਬਠਿੰਡੇ। ਇਹਦੇ ਮੂਹਰੇ ਦੱਸ ਰਹੇ ਨੇ, ਵੈਸੇ ਅਸੀਂ ਆਏ ਆ ਮੌਕੇ ਤੇ ਹੁਣ, ਵੀ ਕੋਈ ਕੈਂਟਰ ਸੀਗਾ ਇਹਦੇ ਮੂਹਰੇ, ਕੈਂਟਰ ਨੇ ਬ੍ਰੇਕ ਮਾਰੀ ਜਾਂ ਢਾਬੇ ਤੋਂ ਰੁਕਣ ਵਾਸਤੇ ਕਿਵੇਂ ਆ, ਇਹਨੇ ਕੱਟ ਮਾਰਤਾ ਤੇ ਬੱਸ ਇਹ ਤਾਂ ਰੋਂਗ ਸਾਈਡ ਤੇ ਚਲੀ ਗਈ।
ਕੀ ਕਿੰਨੇ ਕੁ ਨੁਕਸਾਨ?
ਤੇ ਕਾਫੀ ਨੇ, ਮੇਰਾ ਖਿਆਲ 12 14 ਬੰਦੇ ਨੇ ਜ਼ਖਮੀ ਨੇ ਤੇ ਡੈੱਡ ਨਹੀਂ ਕੋਈ ਹੋਇਆ।
ਤੇ ਬਾਕੀ ਅਜੇ ਦੇਖ ਰਹੇ ਆ, ਕੁਝ ਕੱਢ ਲਏ ਆ ਬੰਦੇ ਵਿੱਚ, ਇੱਕ ਹੋਰ ਸਰਚ ਕਰ ਰਹੇ ਆ ਵਿੱਚ ਕੋਈ ਰਹਿ ਨਾ ਜਾਵੇ। ਬਾਕੀ ਸਾਰੇ ਹਸਪਤਾਲ ਪਹੁੰਚਾਤੇ ਆ, ਸਿਵਲ ਹਸਪਤਾਲ ਭਵਾਨੀਗੜ੍ਹ ਇਲਾਜ ਵਾਸਤੇ ਐਂਬੂਲੈਂਸ ਰਾਹੀਂ ਪਹੁੰਚਾਤੇ ਸਾਰੇ।
ਕੁਝ ਕੁਝ ਰਜਿੰਦਰਾ ਹਸਪਤਾਲ ਵੀ ਭੇਜੇ ਆ।
ਉਹ ਉੱਥੋਂ ਰੈਫਰ ਹੋਣਗੇ ਜੀ, ਜਿਹੜੇ ਰੈਫਰ ਹੋਈ ਜਾ ਰਹੇ ਨੇ ਉਹ ਰਜਿੰਦਰਾ ਜਾਣ ਜਾਏ।
14-15 ਜਣੇ ਤਾਂ ਹੈਗੇ ਆ ਇੱਥੇ ਭਵਾਨੀਗੜ੍ਹ ਹੈਗੇ ਆ ਤੇ ਤਕਰੀਬਨ 3-4 ਐਲਬੰਬਾਂ ਗਈਆਂ, ਐਂਬੂਲੈਂਸਾਂ ਗਈਆਂ ਰਜਿੰਦਰਾ ਹਸਪਤਾਲ ਦੇ ਵਿੱਚ।
14 ਕੁ ਜਾਣੇ, 12 14 ਜਾਣੇ ਨੇ ਤਕਰੀਬਨ ਟੋਟਲ ਇੰਨੇ ਹੀ ਨੇ। ਨਹੀਂ, ਟੋਟਲ ਇੰਨੇ ਹੀ ਨੇ ਜੀ। ਉਹ ਨਹੀਂ ਜੀ, ਰਜਿੰਦਰਾ ਹਸਪਤਾਲ ਜਿਹੜਾ ਰੈਫਰ ਉੱਥੋਂ ਹੋਇਆ ਉਹੀ ਗਏ ਨੇ। ਹਾਂਜੀ, ਤੇ ਬਾਕੀ ਸਾਰੇ ਮਤਲਬ ਡੈੱਡ ਬੋਡੀ ਨਹੀਂ ਕੋਈ ਵੀ ਹੈਗੀ, ਸਾਰੇ ਠੀਕ।
ਗਲਤੀ ਕਿਹਦੀ ਦੇਖਦੇ ਹੋ ਇਸ ਹਾਦਸੇ ਦੇ ਵਿੱਚ?
ਗਲਤੀ ਤਾਂ ਅਚਾਨਕ ਹੀ ਹੋਇਆ ਜੀ। ਮੂਹਰੇ ਕੈਂਟਰ ਸੀਗਾ ਇੱਕ, ਦੱਸ ਰਹੇ ਨੇ ਢਾਬੇ ਵਾਲੇ, ਇੱਥੇ ਲਾਗੇ ਬੰਦੇ ਖੜੇ ਸੀਗੇ, ਉਹ ਕਹਿੰਦੇ ਵੀ ਕੈਂਟਰ ਵਾਲੇ ਨੇ ਬ੍ਰੇਕ ਮਾਰੀ ਤੇ ਬੱਸ ਪਿੱਛੇ ਤੇਜ਼ ਸੀਗੀ, ਇਹਨੇ ਕੱਟ ਮਾਰਨ ਦੀ ਕੋਸ਼ਿਸ਼ ਕੀਤੀ ਤੇ ਇਹ ਤੋਂ ਬੱਸ ਓਵਰ ਕੰਟਰੋਲ ਹੋ ਗਈ ਹੈ, ਇਸ ਕਰਕੇ ਪਲਟ ਗਈ ਹੈ ਇੱਧਰ। ਪਲਟੀ ਨਹੀਂ, ਟੇਢੀ ਹੋਈ ਹੈ ਵੈਸੇ, ਬਚਾਅ ਹੀ ਰਹਿ ਗਿਆ।
ਠੀਕ ਹੈ, ਠੀਕ ਹੈ,
ਤੇ ਸਮਾਨ ਸਮੂਨ ਅਸੀਂ ਸਾਂਭ ਲਿਆ ਇਹਨਾਂ ਦਾ ਜਿੰਨਾ ਕੁ ਮਿਲਿਆ ਸਾਨੂੰ।
ਠੀਕ ਹੈ ਜੀ।
ਬਾਕੀ ਅਸੀਂ ਹਸਪਤਾਲ ਜਾ ਕੇ ਦੇਖਦੇ ਹਾਂ ਟੋਟਲ ਕਿੰਨੇ ਨੇ।
ਜਿਹੜੇ ਹਾਦਸਾ ਵਾਪਰਿਆ, ਇਹ ਸਾਰੀ ਟੀਮ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਤੈਨਾਤ ਕੀਤੀ ਗਈ ਹੈ, ਉਹ ਸਾਰੀ ਟੀਮ ਹੈ ਜਿਹੜੀ ਇੱਥੇ ਖੜੀ ਹੋਈ ਹੈ। ਤੁਸੀਂ ਦੇਖੋਗੇ ਇਸ ਟਾਈਮ ਇਹਨਾਂ ਦੀ ਪੂਰੀ ਟੀਮ ਹੈ ਜਿਹੜੀ ਜਿਹੜੀਆਂ ਸਵਾਰੀਆਂ ਦਾ ਸਮਾਨ ਹੈ ਉਹ ਸਮਾਨ ਨੂੰ ਦੇਖ ਰਹੀ ਹੈ, ਬਾਤ ਰਹੀ ਹੈ ਕਿ ਕਿਸੇ ਦਾ ਕੋਈ ਸਮਾਨ ਹੈ ਜਿਹੜਾ ਭਾਵੇਂ ਮੋਬਾਈਲ ਹੋਵੇ, ਕਿਉਂਕਿ ਐਕਸੀਡੈਂਟ ਇਦਾਂ ਦਾ ਸੀ ਕਿ ਕਾਫੀ ਸਵਾਰੀਆਂ ਦੀਆਂ ਲੱਤਾਂ ਬਾਹਾਂ ਤੇ ਸੀਰੀਅਸ ਜਿਹੜਾ ਫੱਟੜ ਹੋਏ ਨੇ ਤੇ ਉਹ ਸਮਾਨ ਹੈ ਜਿਹੜਾ ਬੱਸ ਦੇ ਵਿੱਚ ਰਿਹਾ ਹੋਇਆ ਤੇ ਉਸ ਨੂੰ ਸਾਰੇ ਨੂੰ ਸਮਾਨ ਨੂੰ ਇਕੱਠਾ ਕਰਨ ਲਾਇਆ ਕਿ ਕਿਸੇ ਵੀ ਸਵਾਰੀ ਦਾ ਸਮਾਨ ਹੈ ਜਿਹੜਾ ਉਹ ਇੱਥੇ ਕਿਸੇ ਸ਼ਰਾਰਤੀ ਅਨਸਰ ਦੇ ਕੋਲੇ ਹੱਥ ਨਾ ਲੱਗ ਜਾਏ। ਦੂਜੇ ਪਾਸੇ ਤੁਹਾਨੂੰ ਜਿਹੜੀ ਤਸਵੀਰ ਦਿਖਾਉਣ ਲੱਗਿਆ, ਤੁਸੀਂ ਦੇਖੋ ਕਿ ਹਾਦਸਾ ਕਿੰਨਾ ਭਿਆਨਕ ਸੀ। ਸਾਰਿਆਂ ਦੇ ਬੂਟ, ਚੱਪਲਾਂ, ਜਿਹੜੇ ਬੈਗ ਨੇ, ਸਮਾਨ ਸਾਰਾ, ਪੱਗਾਂ ਲੱਥੀਆਂ ਹੋਈਆਂ ਸਾਰੇ, ਕਿੰਨੇ ਭਿਆਨਕ ਇਹ ਸਾਰੀਆਂ ਪੁਲਿਸ ਮੁਲਾਜ਼ਮਾਂ ਨੇ ਸਾਂਭਿਆ ਹੋਇਆ ਸਮਾਨ ਹੈ, ਕਿਉਂਕਿ ਪੁਲਿਸ ਮੁਲਾਜ਼ਮ ਨੇ ਜਿਹੜੇ ਰਾਤ ਨੂੰ ਜਿਹੜੀ ਡਿਊਟੀ ਕਰਦੇ ਨੇ ਉਹ ਵੀ ਬੜੀ ਉਹਦੇ ਨਾਲ ਡਿਊਟੀ ਕਰਦੇ ਨੇ। ਬਾਈ ਜੀ, ਤੁਸੀਂ ਬੱਸ ਦੇ ਵਿੱਚ ਸੀ ਜਾਂ ਕਿਵੇਂ ਆਏ ਹੋ? ਇਹ ਜਿਹੜੇ ਲੋਕ ਨੇ ਇੱਥੇ ਦੇ ਹਨੀ ਢਾਬੇ ਦੇ ਜਿਹੜੇ ਇੱਥੇ ਖਾਣਾ ਖਾ ਰਹੇ ਸੀ, ਜਦੋਂ ਹਾਦਸਾ ਵਾਪਰਿਆ ਸਾਰਿਆਂ ਨੇ ਬਾਹਰ ਆ ਕੇ ਇਹਨਾਂ ਲੋਕਾਂ ਦੀ ਮਤਲਬ ਕਿ ਜਿਹੜੀ ਕਹਿ ਸਕਦੇ ਹਾਂ ਕਿ ਮਦਦ ਕੀਤੀ ਆ ਸੀਸੇ ਭੰਨਣ ਦੇ ਵਿੱਚ, ਕਿ ਜਿਹੜੇ ਅੰਦਰ ਲੋਕ ਸੀ, ਕਿਉਂਕਿ ਏਸੀ ਬੱਸ ਸੀ, ਸਾਰੀ ਬੱਸ ਬਿਲਕੁਲ ਬੰਦ ਹੁੰਦੀ ਹੈ, ਉਸ ਬੰਦ ਹੋਣ ਦੇ ਕਾਰਨ ਕਿਤੇ ਨਾ ਕਿਤੇ ਇਹ ਜਿਹੜਾ ਘੁਟਨ ਮਹਿਸੂਸ ਕਰ ਰਹੇ ਸੀ, ਪਰ ਬਾਹਰੋਂ ਲੋਕਾਂ ਨੇ ਇਹ ਜਿਹੜੇ ਸੀਸੇ ਭੰਨ ਕੇ ਸਵਾਰੀਆਂ ਨੂੰ ਕੱਢਿਆ। ਪਰ ਹੁਣ ਜਿਹੜਾ ਸਮਾਨ ਹੈ ਉਹਨਾਂ ਦੇ ਸਮਾਨ ਦੀ ਅੰਦਰੋਂ ਜ਼ਰੂਰ ਤਸਵੀਰਾਂ ਦਿਖਾਵਾਂਗੇ ਅਸੀਂ ਇੱਕ ਵਾਰੀ, ਕਿਉਂਕਿ ਅੰਦਰ ਮੁਲਾਜ਼ਮ ਨੇ ਜਿਹੜੇ ਉਹ ਲੱਗੇ ਹੋਏ ਆ ਸਮਾਨ ਦੀ ਪੜਤਾਲ ਕਰਨ ਵਾਸਤੇ ਕਿ ਕੋਈ ਸਮਾਨ ਤਾਂ ਨਹੀਂ ਕਿਸੇ ਦਾ ਰਿਹਾ, ਤੇ ਤਾਂ ਕਿ ਉਹਨਾਂ ਸਵਾਰੀਆਂ ਜਿਹੜੀਆਂ ਫੱਟੜ ਹੋਈਆਂ ਉਹਨਾਂ ਦਾ ਸਮਾਨ ਹੈ ਜਿਹੜਾ ਉਹਨਾਂ ਨੂੰ ਸੰਭਾਲ ਕੇ ਤੇ ਉਹਨਾਂ ਨੂੰ ਦਿੱਤਾ ਜਾਵੇ। ਤੇ ਇਹ ਜਿਹੜਾ ਵੱਡਾ ਇਕੱਠ ਹੈ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇਹਨਾਂ ਦੀ ਮਦਦ ਲਈ ਪਹੁੰਚੇ ਹੋਏ ਨੇ। ਤੇ ਇਹ ਜਿਹੜੀਆਂ ਤਸਵੀਰਾਂ ਨੇ ਭਵਾਨੀਗੜ੍ਹ ਦੇ ਨੇੜੇ ਦੀਆਂ ਤਸਵੀਰਾਂ ਨੇ, ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਬਣੇ ਰਹੋ PTC। ਕੈਮਰਾਮੈਨ ਰਵਿੰਦਰ ਸਿੱਧੂ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.